ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇਖੋ ਤੁਸੀਂ ਆਪਣੀ ਜਿਹੜੀ ਬਗੀਚੀ ਹੈ, ਇਹਦੇ ਵਿੱਚੋਂ ਜਿਹੜੀ ਮੇਥੀ ਸੀ, ਮੇਥੇ ਸੀ, ਪਾਲਕ ਸੀ, ਉਹ ਆਪਾਂ ਕੱਢ ਕੇ ਤੇ ਸਾਫ਼ ਕਰਤੀ ਜ਼ਮੀਨ ਗਰਮੀ ਦੀਆਂ ਸਬਜ਼ੀਆਂ ਵਾਸਤੇ। ਤੇ ਹੁਣ ਇੱਥੇ ਬੀਜਾਂਗੇ ਆਪਾਂ ਗਰਮੀ ਦੀਆਂ ਸਬਜ਼ੀਆਂ। ਤੇ ਆਹ ਆਪਾਂ ਇਹਦੇ 'ਚ ਲਾਈਆਂ ਤੋਰੀਆਂ ਦੀਆਂ ਵੇਲਾਂ। ਇੱਕ ਬੂਟਾ ਖੜਾ ਧਨੀਏ ਦਾ, ਦੇਖੋ ਤੁਸੀਂ, ਇਹ ਧਨੀਏ ਦਾ ਬੂਟਾ ਰੱਖ ਲਿਆ। ਤੇ ਇਹ ਬੂਟਾ ਹੈ ਆੜੂ ਦਾ। ਆੜੂ ਨੇ ਦੇਖੋ ਫੁੱਲ ਇਹਨੂੰ ਥੋੜ੍ਹੇ ਜਿਹੇ ਲੱਗੇ ਆ। ਬੂਟਾ ਛੋਟਾ ਇਹ, ਫਲ ਹੋ ਸਕਦਾ ਇਸ ਵਾਰ ਨਾ ਚੱਕੇ, ਪਰ ਫੁੱਲ ਇਹਨੂੰ ਲੱਗੇ ਆ ਥੋੜ੍ਹੇ ਜਿਹੇ। ਤੇ ਆਹ ਸਾਡਾ ਬਾਈ ਬਾਈ ਕਰਦਾ ਬਗੀਚੀ ਨੂੰ ਤਿਆਰ। ਇਹ ਬਾਈ ਫਿਰ ਕੱਟੀ ਜਾਂਦਾ?
ਹਾਂ ਹਾਂ, ਕੱਟ ਕੇ ਚੱਲਾਂਗੇ।
ਇਹਨੂੰ ਫਿਰ ਇਹ ਫੁੱਟੇ ਹੋਣਗੇ ਹੁਣ ਦੁਬਾਰਾ?
ਹਾਂ ਹਾਂ ਹਾਂ,
ਅੱਛਾ, ਇਹੀ ਬੂਟੇ ਖੜੇ ਰਹਿਣਗੇ ਨਾ ਫਿਰ ਆਪਣੇ ਹੁਣ?
ਇਹੀ ਖੜੇ ਰਹਿਣਗੇ।
ਅੱਛਾ, ਚਲੋ ਇੰਨੇ ਹੀ ਕੱਟਣੇ ਆ ਕਿ ਇਹਨਾਂ ਨੂੰ ਆਪਾਂ ਹੋਰ ਵੀ ਕੱਟਣਾ?
ਬ- ਹੁਣ ਇੰਨੇ ਹੀ ਕੱਟਣੇ ਕੇਰਾਂ।
ਇੰਨੇ ਹੀ ਕੱਟਣੇ ਆ?
ਹੂੰ।
ਅੱਛਾ, ਜ਼ਿਆਦੇ ਨਹੀਂ ਕੱਟਣੇ ਹੈ?
ਹਾਂ।
ਅੱਛਾ।
ਜਿਹੜਾ ਫਲ ਸੀਗਾ ਉਹ ਢਿੱਲਾ ਜਿਹਾ ਪੈ ਗਿਆ, ਬੇਕਾਰ ਜਿਹਾ ਹੋ ਗਿਆ ਜੀ।
ਹੂੰ ਹਾਂ, ਹੂੰ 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 ਤੇ ਹੁਣ ਇਹ ਨਵੇਂ ਫੁੱਲ ਗਾਂਹ ਪੈਣਗੇ।
ਨਵੇਂ ਫੁੱਲ ਗਾਂਹ ਨੂੰ ਪੈਣਗੇ ਜੀ।
ਹੂੰ, ਠੀਕ ਆ, ਠੀਕ ਹੈ।
ਠੀਕ ਨਹੀਂ?
ਤੇ ਹਾਂ, ਸਾਰੀਆਂ ਜਿਹੜੀਆਂ ਟਾਹਣੀਆਂ ਸੀਗੀਆਂ, ਖਾਮੀਆਂ, ਉਹ ਨਿਕਲ ਗਈਆਂ।
ਨਾ ਤਾਂ ਇਹ ਸੋਕ ਨਿਕਲ ਗਈ ਸਾਰੀ। ਹਾਂ ਹਾਂ ਹਾਂ।
ਆ ਵੀ ਬਈ ਇੱਥੋਂ ਵੀ ਕੱਟ ਦੇ, ਆ ਵੀ ਸੁੱਕੀ ਹੈ ਟਾਹਣੀ, ਥੱਲੋਂ ਇਹ ਕੱਟ ਦੇ। ਚਲੋ ਜੀ, ਇਹ ਬਾਈ ਸਾਡਾ ਕਰਦਾ ਸਾਡੀ ਬਗੀਚੀ ਨੂੰ ਤਿਆਰ ਤੇ ਇਹਦੀ ਦੇਖਭਾਲ। ਤੇ ਮੂਲੀਆਂ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਖੜੀਆਂ, ਦੇਖੋ ਲਾਈਨ ਦੇ ਵਿੱਚ, ਦੇਖੋ ਕਿੰਨਾ ਸੋਹਣਾ ਬਾਗ ਬਗੀਚਾ। ਇਹ ਆਪਾਂ ਗੰਢੇ ਆ ਜਿਹੜੇ ਕੱਢ ਲਏ ਸਾਰੇ ਗੰਢੇ ਆ। ਇਹ ਇਹ ਲੱਗੇ ਟਮਾਟਰਾਂ ਦੇ ਬੂਟੇ। ਟਮਾਟਰ ਦੇਖੋ ਤੁਸੀਂ ਸ਼ੁਰੂ ਹੋ ਗਏ ਲੱਗਣੇ। ਆਹ ਦੇਖੋ ਲੱਗੇ ਹੋਏ ਛੋਟੇ ਛੋਟੇ ਟਮਾਟਰ, ਕਾਫੀ ਸਾਰੇ ਲੱਗੇ ਆ। ਇਸ ਵਾਰੀ ਜਿਹੜੇ ਇਹ ਟਮਾਟਰ ਆਪਾਂ ਲਾਏ ਸੀ, ਇਹ ਵੇਲਾਂ ਨਹੀਂ ਹੈਗੀਆਂ ਟਮਾਟਰਾਂ ਦੀਆਂ, ਇਹ ਟਮਾਟਰਾਂ ਦੇ ਬੂਝੇ ਆ। ਆਹ ਦੇਖੋ ਟਮਾਟਰ ਲੱਗੇ ਕਿੰਨੇ ਸੋਹਣੇ ਆ। ਤੇ ਆਹ ਜਿਹੜੇ ਆਪਣੇ ਬੈਂਗਣਾਂ ਦੇ ਬੂਟੇ ਆ ਨਾ, ਆਹ ਦੇਖੋ ਇਹਨਾਂ ਨੂੰ ਫੇਰ ਫੁੱਲ ਪੈ ਗਿਆ ਦੁਬਾਰਾ, ਹੁਣ ਇਹਨੂੰ ਫਲ ਪੈਣਾ ਸ਼ੁਰੂ ਹੋ ਜਾਊਗਾ। ਜਿਹੜੀਆਂ ਟਾਹਣੀਆਂ ਸੀਗੀਆਂ ਆਪਾਂ ਕੁਛ ਕੁ ਦੇਖੋ ਕੱਟਤੀਆਂ ਉੱਪਰੋਂ, ਉਹ ਦੇਖੋ। ਤੇ ਇਹ ਨਵਾਂ ਫਲ ਇਹਨੂੰ ਸ਼ੁਰੂ ਹੋ ਗਿਆ ਹੁਣ ਲੱਗਣਾ।
ਇਹ ਹੈ ਕਿੰਨੂ ਦਾ ਬੂਟਾ ਤੇ ਇਹਨੂੰ ਦੇਖੋ ਤੁਸੀਂ ਕਿੰਨਾ ਸਾਰਾ, ਅੱਜ ਹੀ ਮੈਂ ਦੇਖਿਆ, ਸਾਰੇ ਨੂੰ ਫੁੱਲ ਪਏ ਹੋਏ ਆ। ਆਹ ਦੇਖੋ, ਹਰ ਇੱਕ ਜਿਹੜੀ ਟਾਹਣੀ ਹੈ ਨਾ, ਜਿੱਥੇ ਫਟਾਰਾ ਪਿਆ ਉੱਥੇ ਫੁੱਲ ਪਏ ਹੋਏ ਆ ਕਿੰਨੂ ਨੂੰ। ਇਹ ਦੇਖੋ, ਇਹ ਹੈ ਜੀ ਆਪਣਾ ਅੰਬ ਦਾ ਬੂਟਾ, ਸਰਦੀ ਤੋਂ ਬਚ ਗਿਆ ਤੇ ਫਟਾਰਾ ਇਹਨੂੰ ਸ਼ੁਰੂ ਹੋ ਗਿਆ। ਦੇਖੋ, ਹੋ ਸਕਦਾ ਇਸ ਵਾਰ ਇਹਨੂੰ ਕਿਸੇ ਟਾਹਣੀ ਦੇ ਉੱਤੇ ਬੂਰ ਲੱਗੇ। ਆਹ ਦੇਖੋ, ਇਸ ਟਾਹਣੀ ਤੇ ਲੱਗਦਾ ਜਿਵੇਂ ਬੂਰ ਨਿਕਲੂਗਾ, ਬਾਕੀ ਦੇਖਦੇ ਆਂ। ਅੰਬ ਨੂੰ ਲਾਏ ਨੂੰ ਹੋ ਗਿਆ ਤਿੰਨ ਸਾਲ ਹੋ ਗਏ ਸ਼ਾਇਦ, ਤਿੰਨ ਸਾਲਾਂ ਦਾ ਇਹ। ਇਹ ਲਸਣ ਹੈ, ਲਸਣ ਨੂੰ ਹਲੇ ਜਦੋਂ ਪੱਕੂਗਾ, ਜੇ ਰੋਕ ਕੇ ਕੱਢਾਂਗੇ ਇਹਨੂੰ, ਮਹੀਨਾ ਕੁ ਰੋਕਾਂਗੇ ਤੇ ਜਦੋਂ ਉੱਪਰੋਂ ਸੁੱਕ ਜਾਣਗੀਆਂ ਇਹਦੀਆਂ ਭੂਕਾਂ, ਤੇ ਉਦੋਂ ਫਿਰ ਇਹਨੂੰ ਆਪਾਂ ਕੱਢ ਲਾਂਗੇ। Thanks for watching and take care.